ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ। ਤੂੰ ਠਾਕੁਰ ਊਚ ਭਗਵਾਨਾ। ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਇ। ਨਾਮੇ ਕਾਰਜ ਸਿੱਧ ਹੈ, ਸਹਿਜੇ ਹੋਏ ਸੋਇ। ਗੁਰਮਤਿ ਮਤ ਅਚਲ ਹੈ, ਚਲਾਏ ਨ ਸਕੈ ਕੋਇ। ਭਗਤਾਂ ਕਾ ਅਰ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ। ਮਨਮੁਖ ਮੁੱਲੋਂ ਭੁਲਾਇਨ, ਵਿੱਚ ਲਬ ਲੋਭ ਹੰਕਾਰ। ਝਗੜਾ ਕਰਦਿਆਂ ਅਨਦਿਨ ਗੁਦਰੈ, ਸ਼ਬਦ ਨ ਕਰੈ ਵਿਚਾਰ। ਸੁਧ ਮਤ ਕਰਤੈ ਫਿਰ ਲਈ, ਬੋਲਣ ਸਭ ਵਿਕਾਰ। ਦਿੱਤੈ ਕਿਤੈ ਨਾ ਸੰਤੋਖੀਅਨ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ। ਨਾਨਕ ਮਨਮੁਖਾਂ ਨਾਲੋਂ ਟੁੱਟਿਆ ਭਲੀ, ਜਿਨ੍ਹਾਂ ਮਾਇਆ ਮੋਹ ਪਿਆਰ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਚਵਰ ਅਤੇ ਤਖਤ ਦੇ ਮਾਲਕ, ਦੀਨ ਦੁਨੀਆ ਦੇ ਵਾਲੀ, ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲੇ, ਕਲਯੁਗ ਕੇ ਬਹੁਤ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਸ਼ਾਮ ਦੇ ਵੇਲੇ, ਸੰਧਿਆ ਦੇ ਵੇਲੇ ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰ ਰਹੇ ਪਿਆਰੇ ਸਤਸੰਗੀ ਜਨੋ, ਵੱਡੇ ਭਾਗ ਨੇ ਗੁਰੂ ਦੀ ਗੋਦ ਵਿੱਚ ਜੁੜ ਬੈਠੇ ਹਾਂ। ਲੜੀਵਾਰ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ। ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਤਵੱਜੋ ਦੇ ਕੇ, ਧਿਆਨ ਦੇ ਕੇ, ਸੁਰਤ ਦੇ ਕੇ ਸ਼ਬਦ ਵੱਲ ਗੌਰ ਫਰਮਾਉਣਾ, ਧਿਆਨ ਦੇਣਾ, ਤਾਂ ਜੋ ਸਾਨੂੰ ਭੁੱਲੇ ਭਟਕੇ ਜੀਵਾਂ ਨੂੰ ਮੰਜ਼ਲ ਮਿਲ ਸਕੇ, ਅਸੀਂ ਰਾਹੇ ਪੈ ਸਕੀਏ। ਮੇਰੇ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਸ਼ਲੋਕ ਅੰਦਰ ਫਰਮਾਨ ਕਰਦੇ ਨੇ, ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਏ। ਗਿਆਨੀ ਜਿਹਨੂੰ ਗਿਆਨ ਹੈ, ਗਿਆਨੀ ਆਪਾਂ ਉਹਨੂੰ ਕਹਿੰਦੇ ਜਿਹਨੂੰ ਗਿਆਨ ਹੋਵੇ, ਸੋਝੀ ਹੋਵੇ।
ਤੇ ਪਾਤਸ਼ਾਹ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਗਿਆਨੀ ਨੇ ਜੱਗ ਨੂੰ ਜਿੱਤਿਆ, ਜੱਗ ਨੂੰ ਜਿੱਤਣਾ ਕੀਤਾ। ਜਿਵੇਂ ਇੱਕ ਸ਼ਬਦ ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਕਿ ਜਿਹਨੇ ਮਨ ਨੂੰ ਜਿੱਤ ਲਿਆ, ਉਹਨੇ ਜੱਗ ਨੂੰ ਜਿੱਤ ਲਿਆ। ਮਨ ਜੀਤੇ ਜੱਗ ਜੀਤ। ਪਾਤਸ਼ਾਹ ਕਹਿੰਦੇ, ਜਿਹਨੇ ਗਿਆਨ ਪ੍ਰਾਪਤ ਕਰ ਲਿਆ, ਗੁਰੂ ਦੇ ਸ਼ਬਦ ਦਾ ਜਿਹਨੂੰ ਗਿਆਨ ਹੋ ਗਿਆ, ਉਹਨੇ ਸੰਸਾਰ ਨੂੰ ਜਿੱਤਣਾ ਕੀਤਾ। ਨਾਮ ਦੇ ਦੁਆਰਾ ਉਹਦੇ ਸਾਰੇ ਕਾਰਜ ਸਿੱਧ ਹੋ ਗਏ। ਨਾਮੇ ਕਾਰਜ ਸਿੱਧ ਹੈ। ਜਦੋਂ ਨਾਮ, ਸਤਿਗੁਰਾਂ ਦੀ ਬਾਣੀ, ਸਿਮਰਨ, ਭਜਨ, ਬੰਦਗੀ, ਗਿਆਨ ਪ੍ਰਾਪਤ ਹੋ ਗਿਆ ਤੇ ਉਹਨੇ ਨਾਮ ਦੇ ਦੁਆਰਾ ਆਪਣੇ ਕਾਰਜ ਜਿਹੜੇ ਸਿੱਧ ਕਰ ਲਏ। ਨਾਮੇ ਕਾਰਜ ਸਿੱਧ ਹੈ, ਸਹਿਜੇ ਹੋਏ ਸੋ ਹੋਏ। ਦੁਨੀਆ ਦੇ ਜਿਹੜੇ ਕਾਰਜ ਉਹਨੇ ਸਿੱਧ ਕਰ ਲਏ, ਉਹਨੇ ਜੱਗ ਨੂੰ ਜਿੱਤਣਾ ਕੀਤਾ। ਕਿਹਨੇ ਜਿੱਤਿਆ? ਜਿਹਨੇ ਗਿਆਨ ਪ੍ਰਾਪਤ ਕੀਤਾ। ਜਿਹਨੂੰ ਗਿਆਨ ਹੋ ਗਿਆ, ਜਿਹਨੂੰ ਸੋਝੀ ਹੋ ਗਈ, ਉਹਨੇ ਸੰਸਾਰ ਨੂੰ ਜਿੱਤ ਲਿਆ ਤੇ ਉਹਨੇ ਨਾਮ ਦੁਆਰਾ ਆਪਣੇ ਕਾਰਜ ਵੀ ਸਿੱਧ ਕਰ ਲਏ। ਜਿਹਨੂੰ ਗਿਆਨ ਹੋ ਗਿਆ, ਉਹਦੀ ਸੁਰਤ ਗੁਰੂ ਨਾਲ ਜੁੜ ਗਈ। ਫਿਰ ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ, ਗੁਰਮਤਿ ਮਤ ਅਚਲ ਹੈ। ਤੁਸੀਂ ਰੋਜ਼ਾਨਾ ਗੁਰੂ ਦੀ ਗੋਦ ਵਿੱਚ ਬੈਠ ਕੇ ਬਾਣੀ ਸੁਣਦੇ ਹੋ। ਗੁਰਮਤਿ, ਜਿਹਨੂੰ ਗੁਰੂ ਦੀ ਮੱਤ ਹੋਵੇ। ਗੁਰਮਤਿ ਕਿਹਨੂੰ ਕਹਿੰਦੇ ਨੇ ਜੀ? ਜਿਹਨੂੰ ਗੁਰੂ ਦੀ ਮੱਤ ਹੋਵੇ। ਗੁਰਮਤਿ, ਗੁਰੂ ਦੀ ਮੱਤ। ਫਿਰ ਸ਼ਬਦ ਵਰਤਿਆ ਪਾਤਸ਼ਾਹ ਨੇ, ਗੁਰਮਤਿ ਮਤ ਅਚਲ ਹੈ, ਚਲਾਏ ਨਾ ਸਕੇ ਕੋਏ। ਜਿਹੜੀ ਗੁਰੂ ਦੁਆਰਾ ਮੱਤ ਘੜੀ ਗਈ, ਗੁਰੂ ਦੁਆਰਾ ਮੱਤ ਆ ਗਈ, ਗੁਰੂ ਦੀ ਮੱਤ ਨਾਲ ਮੱਤ ਆ ਗਈ, ਪਾਤਸ਼ਾਹ ਕਹਿੰਦੇ ਉਸ ਮੱਤ ਨੂੰ ਕੋਈ ਹੋਰ ਨਹੀਂ ਚਲਾ ਸਕਦਾ।
ਗੁਰੂ ਕਿਰਪਾ ਕਰੇ, ਸਾਨੂੰ ਸਤਿਗੁਰਾਂ ਦੀ ਬਾਣੀ ਸਾਡੇ ਚਹਿਣ ਵਿੱਚ, ਸਾਡੇ ਖਾਨੇ ਵਿੱਚ ਪੈ ਜਾਵੇ। ਜਿਹਨੂੰ ਮੱਤ ਆ ਗਈ ਗੁਰੂ ਦੀ, ਸੋਝੀ ਆ ਗਈ, ਗਿਆਨ ਹੋ ਗਿਆ, ਉਹਨੂੰ ਕੋਈ ਹੋਰ ਆਣ ਕੇ ਮੱਤ ਦਵੇ, ਨਹੀਂ ਐਦਾਂ ਨਹੀਂ ਐਦਾਂ ਕਰ, ਤੇ ਉਹ ਗੁਰਮਤਿ ਅਨੁਸਾਰ ਨਾ ਹੋਵੇ, ਤੇ ਗੁਰਮੁਖ ਪਿਆਰਿਓ, ਉਹਦੀ ਮੱਤ ਨੂੰ ਕੋਈ ਹੋਰ ਨਹੀਂ ਚਲਾ ਸਕਦਾ। ਆਖੋ ਸਤਨਾਮ। ਮੰਨ ਲਓ ਕੋਈ ਆਪਾਂ ਨੂੰ ਆਣ ਕੇ ਇਹੋ ਜਿਹਾ ਕੰਮ ਕਵੇ, ਉਹ ਗੁਰਮਤਿ ਅਨੁਸਾਰ ਨਾ ਹੋਵੇ, ਗੁਰਬਾਣੀ ਅਨੁਸਾਰ ਨਾ ਹੋਵੇ, ਤੇ ਬੰਦਾ ਉਹ ਆਖਾ ਨਹੀਂ ਮੰਨੇਗਾ ਉਸ ਬੰਦੇ ਦਾ, ਕਿਉਂਕਿ ਉਹ ਕਹੇਗਾ, ਭਾਈ ਇਸ ਗੱਲ ਦੀ ਸਾਧੀ ਮੇਰਾ ਗੁਰੂ ਨਹੀਂ ਦਿੰਦਾ, ਇਹ ਗੱਲ ਦੀ ਸਾਧੀ ਮੇਰਾ ਗੁਰੂ ਨਹੀਂ ਦਿੰਦਾ। ਜਿਵੇਂ ਕਈ ਵਾਰੀ ਆਪਾਂ ਗੱਲ ਕਰ ਲਈਏ ਚਾਰ ਬੱਜਰ ਕੁਰਹਿਤਾਂ ਦੇ, ਔਰ ਉਹ ਬੱਜਰ ਕੁਰਹਿਤਾਂ ਉਹਦੇ ਵਿੱਚੋਂ ਜਦੋਂ ਬੱਜਰ ਕੁਰਹਿਤ ਬੰਦੇ ਕੋਲੋਂ ਹੋ ਜਾਂਦੀ ਹੈ, ਮਨੁੱਖ ਕੋਲੋਂ, ਔਰ ਉਹਨੂੰ ਦੁਬਾਰਾ ਖੰਡੇ ਬਾਟੇ ਦੀ ਪਹੁਲ ਲੈਣੀ ਪੈਂਦੀ ਹੈ, ਸੁਧਾਈ ਕਰਨੀ ਪੈਂਦੀ ਹੈ, ਪਤਿਤ ਹੋ ਜਾਂਦਾ ਹੈ। ਤੰਬਾਕੂ ਸੇਵਨ ਕਰਨਾ ਕੁਰਹਿਤ ਹੈ। ਸਰੀਰ ਦੇ ਉੱਪਰੋਂ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕੇਸ ਕਤਲ ਕਰਾਉਣੇ, ਜਿਹੜਾ ਕੋਈ ਕੇਸ ਕਤਲ ਕਰਾਵੇ, ਰੋਮ ਕਟਾਵੇ, ਉਹ ਵੀ ਇੱਕ ਬੱਜਰ ਕੁਰਹਿਤ ਹੈ। ਜਿਹੜਾ ਕੋਈ ਇਹ ਬੱਜਰ ਕੁਰਹਿਤ ਕਰੇ, ਗੁਰਮੁਖ ਪਿਆਰਿਓ, ਉਹ ਵੀ ਗੁਰੂ ਦਾ ਗੁਨਾਹਗਾਰ ਹੈ, ਉਹਨੂੰ ਦੁਬਾਰਾ ਸੁਧਾਈ ਕਰਨੀ ਪੈਂਦੀ ਹੈ। ਪਰ ਇਸਤਰੀ ਨਾਲ ਗਮਨ, ਸੰਭੋਗ, ਇਹ ਵੀ ਇੱਕ ਬੱਜਰ ਕੁਰਹਿਤ ਹੈ। ਹੋਵੇ ਅੰਮ੍ਰਿਤਧਾਰੀ ਤੇ ਆਪਣੇ ਪਰਿਵਾਰ ਨੂੰ ਛੱਡ ਕੇ ਦਰਬਦਰ ਭਟਕਦਾ ਫਿਰੇ, ਇਹ ਵੀ ਇੱਕ ਬੱਜਰ ਕੁਰਹਿਤ ਹੈ। ਜਿਹੜਾ ਐਸਾ ਮਨੁੱਖ, ਐਸਾ ਜੀਵ ਹੈ, ਭਾਵੇਂ ਇਸਤਰੀ ਹੋਵੇ, ਭਾਵੇਂ ਮਰਦ ਹੋਵੇ, ਉਹ ਵੀ ਗੁਰੂ ਘਰ ਦਾ ਗੁਨਾਹਗਾਰ ਹੈ, ਤਨਖਾਹੀਆ ਹੈ। ਉਹਨੂੰ ਵੀ ਦੁਬਾਰਾ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਪਵੇਗੀ, ਸੁਧਾਈ ਕਰਨੀ ਪਵੇਗੀ।
ਇਹ ਬੱਜਰ ਕੁਰਹਿਤਾਂ ਨੇ। ਔਰ ਕੋਈ ਬੰਦਾ ਆਣ ਕੇ ਕਹਵੇ, ਜਿਹਨੂੰ ਸਮਝ ਲੱਗ ਗਈ, ਉਹ ਕਹੇਗਾ, ਨਾ ਭਾਈ, ਮੈਂ ਐਸਾ ਕਰਮ ਨਹੀਂ ਕਰਨਾ। ਤੇ ਕੋਈ ਆਣ ਕੇ ਕਹਵੇ, ਨਾ ਜੀ, ਕਿਹੜੀ ਗੱਲ ਹੈ, ਅੱਜ ਕੱਲ੍ਹ ਚੱਲਦਾ ਹੀ ਆ, ਕਿਹੜਾ ਕੋਈ ਦੇਖਣ ਡਿਆ। ਪਰ ਜਿਹਨੂੰ ਤੇ ਗੁਰੂ ਦੀ ਮੱਤ ਆ ਗਈ, ਉਹ ਕਹੇਗਾ, ਨਾ ਭਾਈ, ਮੈਂ ਐਸਾ ਕਰਮ ਨਹੀਂ ਕਰਨਾ। ਜਿਹਨੂੰ ਗੁਰੂ ਦੀ ਮੱਤ ਨਹੀਂ ਆਈ, ਉਹ ਉਧਰ ਨੂੰ ਹੀ ਤੁਰ ਪਵੇਗਾ। ਆਖੋ ਸਤਨਾਮ। ਉਹ ਜਿਹਨੇ ਲਾਈ ਗੱਲੀ, ਉਸੇ ਨਾਲ ਉੱਠ ਚੱਲੀ, ਫਿਰ ਉਹਦੇ ਨਾਲ ਹੀ ਤੁਰ ਪੈਣਾ ਉਹਨੇ, ਕਿਉਂਕਿ ਗੁਰੂ ਦੀ ਮੱਤ ਨਹੀਂ ਨਾ ਆਈ, ਗੁਰਮਤ ਨਹੀਂ। ਤੇ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਨੇ? ਕਹਿੰਦੇ, ਭਗਤਾਂ ਕਾ ਹਰ ਅੰਗੀਕਾਰ ਕਰੈ, ਕਾਰਜ ਸੁਹਾਵਾ ਹੋਏ। ਭਗਤਾਂ ਕਾ ਅੰਗੀਕਾਰ, ਅੰਗ ਸੰਗ, ਕਾਰਜ ਸੁਹਾਵਾ ਹੋਵੇ, ਉਹਦੇ ਕਾਰਜ ਵੀ ਸਵੱਲੇ ਹੋ ਜਾਂਦੇ ਨੇ। ਆਖੋ ਸਤਨਾਮ। ਕਾਰਜ ਵੀ ਸੁਖਾਲੇ ਹੋ ਜਾਂਦੇ ਨੇ। ਗੁਰਮੁਖ ਪਿਆਰਿਓ, ਮਨਮੁਖ ਮੁੱਲੋਂ ਭੁਲਾਈਅਨ। ਦੇਖੋ, ਉੱਥੇ ਗੱਲ ਚੱਲਦੀ ਸੀ ਗੁਰਮਤ ਦੀ, ਗੁਰੂ ਦੀ ਮੱਤ ਦੀ। ਹੁਣ ਜਿੱਥੇ ਗੁਰਮਤ ਹੋਵੇ, ਉੱਥੇ ਮਨਮਤ ਵੀ ਹੈ। ਜਿੱਥੇ ਗੁਰਮੁਖ ਹੋਵੇ, ਉੱਥੇ ਮਨਮੁਖ ਵੀ ਹੋਣਾ ਹੀ ਹੈ। ਜਿੱਥੇ ਚੰਗਾ ਕਰਮ ਹੋ ਰਿਹਾ, ਉੱਥੇ ਮਾੜਾ ਵੀ ਹੋਣਾ। ਤੇ ਪਾਤਸ਼ਾਹ ਕਹਿੰਦੇ, ਮਨਮੁਖ ਮੁੱਲੋਂ ਭੁਲਾਈਅਨ, ਵਿੱਚ ਲਬ ਲੋਭ ਹੰਕਾਰ। ਜਿਹੜਾ ਮਨਮੁਖ ਹੈ, ਮੁੱਲੋਂ ਹੀ ਭੁੱਲਿਆ ਹੋਇਆ। ਧਿਆਨ ਦੇਣਾ ਜੀ, ਮੁੱਲੋਂ ਹੀ ਭੁੱਲਿਆ ਹੋਇਆ। ਤੇ ਉਹਦੇ ਅੰਦਰ ਕੀ ਹੈ ਜੀ? ਲਬ, ਲੋਭ, ਹੰਕਾਰ ਭਰਿਆ ਹੋਇਆ। ਤੇ ਉਹਦਾ ਜਿਹੜਾ ਜੀਵਨ ਹੈ, ਉਹ ਬਾਣੀ ਪੜ੍ਹਦਿਆਂ ਨਹੀਂ ਗੁਜ਼ਰਦਾ। ਪਾਤਸ਼ਾਹ ਕਹਿੰਦੇ, ਝਗੜਾ ਕਰਦਿਆਂ ਅਨਦਿਨ ਗੁਜ਼ਰੈ। ਉਹਦਾ ਜੀਵਨ ਝਗੜਾ ਕਰਦਿਆਂ ਲੰਘੇਗਾ। ਘਰੇ ਵੀ ਉਹਦੇ ਝਗੜਾ, ਬਾਹਰ ਵੀ ਝਗੜਾ। ਜਿਹਨੂੰ ਗੁਰੂ ਦੀ ਮੱਤ ਨਹੀਂ, ਮਨਮੁਖ ਹੈ, ਉਹ ਗੁਰਦੁਆਰਾ ਸਾਹਿਬ ਆ ਗਿਆ, ਉਹ ਇੱਥੇ ਆਣ ਕੇ ਵੀ ਨਹੀਂ ਸੁਧਰ ਸਕਦਾ। ਗੁਰਮੁਖ ਪਿਆਰਿਓ, ਜਿਹਦੀ ਸੁਰਤ ਹੀ ਬੰਗਲੇ ਵਾਲੀ ਹੈ, ਸੁਰਤ ਬੰਗਲੇ ਵਾਲੀ ਹੋਵੇ, ਸਰੋਵਰ ਦੇ ਕੰਢੇ ਤੇ ਨਾ ਹੰਸ ਵੀ ਜਾ ਕੇ ਬੈਠਦਾ ਤੇ ਬੰਗਲਾ ਵੀ ਜਾ ਕੇ ਬੈਠਦਾ, ਰੰਗ ਦੋਨਾਂ ਦਾ ਇੱਕੋ ਜਿਹਾ ਹੁੰਦਾ। ਤੇ ਜਿਹੜਾ ਹੰਸ ਹੈ, ਹੰਸ ਹੀਰੇ ਮੋਤੀ, ਹੰਸ ਦੀ ਖੁਰਾਕ ਕੀ ਹੈ? ਹੀਰੇ ਮੋਤੀ ਚੁਗਣੇ। ਬੱਗ ਡੱਡਾ ਭਾਲਣ ਜਾਏ, ਤੇ ਬਗਲੇ ਦੀ ਖੁਰਾਕ ਕੀ ਹੈ? ਡੱਡੀਆਂ ਮੱਛੀਆਂ ਖਾਣੀਆਂ। ਸਰੋਵਰ ਦੇ ਕੰਢੇ ਤੇ ਦੋਨੇ ਹੀ ਜਾ ਕੇ ਬੈਠਦੇ ਨੇ। ਗੁਰੂ ਗਿਆਨ ਸਰੋਵਰ ਇੱਥੇ ਮਨਮੁਖ ਵੀ ਆਣ ਕੇ ਬੈਠਦਾ ਹੈ ਤੇ ਗੁਰਮੁਖ ਵੀ ਆਣ ਕੇ ਬੈਠਦਾ ਹੈ। ਆਖੋ ਸਤਨਾਮ। ਤੇ ਜਿਹੜਾ ਮਨਮੁਖ ਹੈ, ਉਹਨੇ ਇੱਥੇ ਵੀ ਆਣ ਕੇ ਝਗੜਾ ਹੀ ਕਰਨਾ, ਤੇ ਜਿਹੜਾ ਗੁਰਮੁਖ ਹੈ, ਉਹਨੇ ਇੱਥੋਂ ਆਣ ਕੇ ਗਿਆਨ ਦੀ ਪ੍ਰਾਪਤੀ ਕਰਨੀ। ਆਖੋ ਸਤਨਾਮ। ਉਹਨੇ ਗਿਆਨ ਲੈਣਾ, ਉਹਨੇ ਹੀਰੇ ਮੋਤੀ ਚੁਗਣੇ ਨੇ, ਉਹਨੇ ਗੁਣ ਲੈਣੇ ਨੇ, ਮਨਮੁਖ ਨੇ ਔਗੁਣ ਲੈਣੇ ਨੇ। ਮੇਰੇ ਪਾਤਸ਼ਾਹ ਕਿੱਡੇ ਪਿਆਰੇ ਸ਼ਬਦਾਂ ਵਿੱਚ ਕਹਿੰਦੇ, ਫਿਰ ਮਨਮੁਖ ਝਗੜਾ ਕਰਦਿਆਂ ਅਨਦਿਨ ਗੁਜ਼ਰੈ। ਝਗੜਾ ਕਰਦਿਆਂ ਉਹਦਾ ਰੋਜ਼ਾਨਾ ਦਾ ਦਿਨ, ਅਨਦਿਨ ਰੋਜ਼ ਝਗੜਾ ਕਰਦਿਆਂ। ਵੇਖਾ ਗੁਰਦੁਆਰਿਆਂ ਦੇ ਵਿੱਚ ਲੜਾਈਆਂ ਕੀ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਨਾ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੀ ਲੜੀ ਜਾਂਦੇ ਹੁੰਦੇ ਕਈ ਤੇ। ਸਤਿਗੁਰੂ ਇਹੋ ਜਿਹੇ ਦਿਨ ਨਾ ਵਿਖਾਲੇ ਗੁਰਮੁਖ ਪਿਆਰਿਓ ਕਿਸੇ ਨੂੰ। ਗੁਰੂ ਦੀ ਹਜ਼ੂਰੀ ਵਿੱਚ ਹੀ ਹੇਠ ਉੱਪਰ ਹੋਏ ਹੁੰਦੇ, ਪਤਾ ਨਹੀਂ ਕਿਹੜੀ ਗੱਲ ਦਾ ਝਗੜਾ, ਕੀ ਵੰਡਣਾ ਉਹਨਾਂ ਨੇ। ਬਹੁਤ ਨੇ ਐਸੀਆਂ ਵੀਡੀਓ ਸੋਸ਼ਲ ਮੀਡੀਆ ਤੇ। ਕੀ ਕੀ ਉਹ ਬਾਣੀ ਪੜ੍ਹਦੇ ਹੋਣਗੇ, ਕੀ ਗੁਰਮੁਖ ਤੇ ਕੀ ਮਨਮੁਖ, ਕੀ ਗੁਰਮਤਿ ਤੇ ਕੀ ਮਨਮਤ, ਕੀ ਉਹਨਾਂ ਕੋਲੋਂ ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ? ਕਿਹੜੇ ਸਵਰਗਾਂ ਨੂੰ ਜਾ ਸਕਦੇ ਨੇ ਉਹ? ਮੇਰੇ ਪਾਤਸ਼ਾਹ ਕਹਿੰਦੇ, ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨਾ ਕਰੈ ਵਿਚਾਰ। ਸ਼ਬਦ ਦੀ ਵਿਚਾਰ ਨਹੀਂ ਕਰਦੇ, ਝਗੜਾ ਕਰਦੇ ਨੇ। ਆਖੋ ਸਤਨਾਮ। ਸ਼ਬਦ ਦੀ ਵਿਚਾਰ ਨਹੀਂ ਗੁਰਮੁਖ ਪਿਆਰਿਓ। ਜਿਹਨੇ ਸ਼ਬਦ ਦੀ ਵਿਚਾਰ ਕਰ ਲਈ, ਉਹ ਝਗੜਾ ਨਹੀਂ ਕਰਦਾ। ਜਿਹਨੇ ਗੁਰਮਤਿ ਦੀ ਵਿਚਾਰ ਕਰ ਲਈ, ਉਹ ਲੜਾਈਆਂ ਝਗੜੇ ਨਹੀਂ। ਉਹ ਗੁਰਬਾਣੀ ਨੂੰ ਸਮਝੇਗਾ ਗੁਰਮੁਖ ਪਿਆਰਿਓ, ਗੁਰੂ ਦੇ ਸ਼ਬਦ ਨੂੰ ਸਮਝੇਗਾ। ਧਿਆਨ ਦੇਣਾ ਜੀ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨ ਕਰੈ ਵਿਚਾਰ, ਸੁਧ ਮਤ ਕਰਤੇ ਹਿਰ ਲਈ। ਉਹਦੀ ਜਿਹੜੀ ਚੰਗੀ ਮੱਤ ਹੈ ਨਾ ਮਨਮੁਖ ਦੀ, ਸੁਧ ਮਤ ਕਰਤੇ ਹਿਰ ਲਈ। ਹਿਰ ਦਾ ਭਾਵ ਅਰਥ ਹੁੰਦਾ ਖੋਹ ਲੈਣੀ, ਖੋਹ ਲੈਣੀ, ਹਿਰ ਲੈਣੀ। ਪਾਤਸ਼ਾਹ ਫਰਮਾਨ ਕਰਦੇ ਨੇ, ਜਿਹੜਾ ਮਨਮੁਖ ਹੈ, ਉਹਦੀ ਚੰਗੀ ਮੱਤ ਜਿਹੜੀ ਉਹ ਗਵਾਚ ਗਈ ਹੈ, ਉਹਦੇ ਕੋਲੇ ਹੁਣ ਭੈੜੀ ਮੱਤ ਹੀ ਰਹਿ ਗਈ। ਆਖੋ ਸਤਨਾਮ। ਫਿਰ ਜਿਹੜਾ ਉਹਦੇ ਕੋਲੇ ਜਾ ਕੇ ਬੈਠੋ, ਉਹਨੂੰ ਦਊ ਕੀ? ਭੈੜੀ ਮੱਤ ਹੀ ਦਊ। ਜਿਹੜਾ ਮਨਮੁਖ ਹੈ, ਉਹਦੇ ਕੋਲੇ ਚੰਗੀ ਮੱਤ ਤੇ ਹੈ ਨਹੀਂ। ਜੋ ਉਹਦੀ ਦੁਕਾਨ ਤੇ ਸੌਦਾ, ਉਹੀ ਵੇਚੂਗਾ ਨਾ। ਤੇ ਪਾਤਸ਼ਾਹ ਕਹਿੰਦੇ, ਸੁਧ ਮਤ ਕਰਤੇ ਹਿਰ ਲਈ ਬੋਲਣ ਸਭ ਵਿਕਾਰ। ਉਹ ਆਪਣੀ ਜ਼ੁਬਾਨ ਤੋਂ ਹਮੇਸ਼ਾ ਵਿਕਾਰ, ਭੈੜੇ ਬੋਲ ਹੀ ਬੋਲੇਗਾ। ਮਨਮੁਖ, ਮਨਮੁਖ ਬੰਦੇ ਦੀ ਗੱਲ ਹੋ ਰਹੀ ਹੈ, ਉਹਦੇ ਕੋਲੇ ਚੰਗੀ ਮੱਤ ਨਹੀਂ। ਉਹ ਜਦੋਂ ਵੀ ਕਿਤੇ ਆਪਣੀ ਜ਼ੁਬਾਨ ਤੋਂ ਬੋਲ ਬੋਲੇਗਾ, ਮਾੜੇ ਬੋਲ, ਭੈੜੇ ਬੋਲ, ਚੰਗੇ ਬੋਲ ਉਹਦੇ ਕੋਲੇ ਹੈ ਹੀ ਨਹੀਂ, ਮਿਠਾਸ ਹੈ ਹੀ ਨਹੀਂ, ਭੈੜੇ ਬੋਲ ਹੀ ਹਮੇਸ਼ਾ ਬੋਲੇਗਾ। ਮੇਰੇ ਪਾਤਸ਼ਾਹ ਫਰਮਾਨ ਕਰਦੇ ਨੇ ਫਿਰ, ਕਹਿੰਦੇ, ਦਿੱਤੈ ਕਿਤੈ ਨਾ ਸੰਤੋਖੀਅਨ। ਉਹਦੇ ਜੀਵਨ 'ਚ ਕਦੇ ਸੰਤੋਖ ਵੀ ਨਹੀਂ ਹੋਣਾ। ਮਨਮੁਖ ਬੰਦਾ, ਉਹਦੇ ਜੀਵਨ 'ਚ ਕਦੇ ਸੰਤੋਖ ਨਹੀਂ ਹੋਵੇਗਾ। ਉਹਦੀ ਤ੍ਰਿਸ਼ਨਾ ਹੋਰ ਵੱਧਦੀ ਜਾਣੀ ਹੈ, ਕਦੇ ਰੱਜੇਗਾ ਨਹੀਂ। ਉਹਦੀ ਭੁੱਖ ਤ੍ਰਿਸ਼ਨਾ ਕਦੇ ਖਤਮ ਨਹੀਂ ਹੋਵੇਗੀ। ਮੇਰੇ ਪਾਤਸ਼ਾਹ ਫਰਮਾਨ ਕਰਦੇ ਨੇ ਫਿਰ, ਦਿੱਤੈ ਕਿਤੇ ਨਾ ਸੰਤੋਖੀਅਨ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ। ਉਹਦੇ ਅੰਦਰ ਤ੍ਰਿਸ਼ਨਾ, ਅਗਿਆਨ ਦਾ ਹਨੇਰਾ ਉਹਦੇ ਅੰਦਰੋਂ ਕਦੇ ਖਤਮ ਨਹੀਂ ਹੋਵੇਗਾ। ਆਖੋ ਸਤਨਾਮ। ਕਦੇ ਵੀ ਉਹਦੀ ਤ੍ਰਿਸ਼ਨਾ ਕਦੇ ਖਤਮ ਨਹੀਂ ਹੋਵੇਗੀ। ਮਰਦੇ ਆਖਰੀ ਸਾਹ ਤੱਕ, ਮਰਦੇ ਦਮ ਤੱਕ ਉਹਦੀ ਤ੍ਰਿਸ਼ਨਾ ਨਹੀਂ ਜੇ ਖਤਮ ਹੋਣੀ, ਉਹਦੀ ਤ੍ਰਿਸ਼ਨਾ ਵੱਧਦੀ ਜਾਣੀ ਆ। ਹੋਰ ਆ ਜਾਵੇ, ਹੋਰ ਆ ਜਾਵੇ, ਉਹਦੇ ਜੀਵਨ 'ਚ ਕਦੇ ਸੰਤੋਖ ਨਹੀਂ ਆਉਣਾ ਜੇ। ਆਖੋ ਸਤਨਾਮ। ਕਿਹਦੇ ਜੀਵਨ ਵਿੱਚ ਸੰਤੋਖ ਨਹੀਂ ਆਉਣਾ ਜੀ? ਮਨਮੁਖ ਦੇ। ਕਿਹਦੇ? ਮਨਮੁਖ ਦੇ। ਇੱਕ ਮਨਮੁਖ ਤੇ ਜਿਹੜਾ ਗੁਰਮੁਖ, ਜਿਹਦਾ ਗੁਰੂ ਵੱਲੇ ਮੁਖ ਹੈ, ਉਹਦੇ ਜੀਵਨ 'ਚ ਸੰਤੋਖ ਹੋਵੇਗਾ। ਉਹ ਆਪ ਛਕ ਰਿਹਾ, ਉਹ ਕਹੇਗਾ, ਮੇਰਾ ਗਵਾਂਢੀ ਵੀ ਭੁੱਖਾ ਨਾ ਸੌਵੇ, ਇਹ ਵੀ ਪ੍ਰਸ਼ਾਦਾ ਛਕ ਕੇ ਸੌਵੇ, ਇਹ ਵੀ ਰੱਜ ਕੇ ਸੌਵੇ। ਵੰਡ ਛਕਣ ਦਾ ਸਬਜੈਕਟ ਵੀ ਉਹਦੇ ਕੋਲੇ ਹੈ। ਮੇਰੇ ਪਾਤਸ਼ਾਹ ਅਖੀਰਲੀਆਂ ਪੰਕਤੀਆਂ ਅੰਦਰ ਫਰਮਾਨ ਕਰਦੇ ਨੇ, ਕਹਿੰਦੇ, ਗੁਰਮੁਖ ਪਿਆਰਿਆ, ਫਿਰ ਇੱਕ ਗੁਰਮੁਖ ਹੈ, ਦੂਜਾ ਮਨਮੁਖ ਹੈ। ਮਨਮੁਖ ਦਾ ਜੀਵਨ ਇਹੋ ਜਿਹਾ, ਉਹਦਾ ਜੀਵਨ ਝਗੜਾ ਕਰਦਿਆਂ ਗੁਜ਼ਰਦਾ, ਉਹਦੇ ਜੀਵਨ ਵਿੱਚ ਕਦੇ ਸੰਤੋਖ ਨਹੀਂ, ਉਹਦਾ ਜੀਵਨ ਧੁਰਕਾਰਯੋਗ ਹੈ। ਮੇਰੇ ਪਾਤਸ਼ਾਹ ਫਰਮਾਨ ਕਰਦੇ ਨੇ, ਨਾਨਕ ਮਨਮੁਖਾਂ ਨਾਲੋਂ ਟੁੱਟੀਆ ਭਲੀ। ਗੁਰੂ ਨਾਨਕ ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਫਿਰ ਮਨਮੁਖਾਂ ਨਾਲੋਂ ਟੁੱਟੀ ਭਲੀ। ਕਹਿੰਦੇ ਇਹ ਨਾ ਸੋਚੀਂ ਵੀ ਮੇਰੀ ਉਹਦੇ ਨਾਲ ਕਿਤੇ ਵਿਗੜ ਨਾ ਜਾਵੇ, ਕਿਤੇ ਟੁੱਟ ਨਾ ਜਾਵੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਨਮੁਖਾਂ ਨਾਲੋਂ ਟੁੱਟੀ ਚੰਗੀ ਆ ਫਿਰ।